ਸਮਾਜ ਸੇਵੀ ਸੰਸਥਾ ਰੋਟਰੀ ਕਲੱਬ ਗੁਰਾਇਆ ਵੱਲੋਂ ਰੋਟਰੀ ਭਵਨ ਗੁਰਾਇਆ ਵਿਖੇ ਮਹਿਲਾਵਾਂ, ਨੌਜਵਾਨਾਂ, ਬਜ਼ੁਰਗਾਂ ਵਾਸਤੇ ਨਵਾਂ ਹੈਲਥ ਕਲੱਬ ਜਿਮ ਬਣਾਇਆ ਗਿਆ, ਜਿਸ ਦਾ ਉਦਘਾਟਨ ਅੱਜ ਮੁੱਖ ਮਹਿਮਾਨ ਵਜੋਂ ਪਹੁੰਚੇ ਹਰਭਜਨ ਸਿੰਘ ਗਰੇਵਾਲ ਯੂਕੇ ਵੱਲੋਂ ਰਿਬਨ ਕੱਟ ਕੇ ਕੀਤਾ ਗਿਆ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਕਲੱਬ ਦੇ ਪ੍ਰਧਾਨ ਸੋਢੀ ਰਾਮ ਗੋਹਾਵਰ ਨੇ ਦੱਸਿਆ ਕਿ ਕਲੱਬ ਵੱਲੋਂ ਵਾਜਬ ਰੇਟਾਂ ਤੇ ਮਹਿਲਾਵਾਂ, ਨੌਜਵਾਨਾਂ ਤੇ ਬਜ਼ੁਰਗਾਂ ਦੀ ਸਿਹਤ ਸਹੂਲਤ ਲਈ ਜਿਮ ਖੋਲ੍ਹਿਆ ਗਿਆ ਹੈ, ਜਿਸ ਵਿੱਚ 500 ਰੁਪਏ ਮਹੀਨਾ ਫੀਸ ਰੱਖੀ ਗਈ ਹੈ। ਮੁੱਖ ਮਹਿਮਾਨ ਹਰਭਜਨ ਸਿੰਘ ਗਰੇਵਾਲ ਯੂਕੇ ਵੱਲੋਂ ਕਲੱਬ ਨੂੰ 21,000 ਰੁਪਏ ਦਿੱਤੇ ਗਏ, ਜਿਸ ਲਈ ਕਲੱਬ ਉਨ੍ਹਾਂ ਦਾ ਧੰਨਵਾਦ ਕਰਦਾ ਹੈ। ਇਸ ਮੌਕੇ ਬਲਵੀਰ ਸਿੰਘ ਕੈਨੇਡਾ, ਰੋਟਰੀ ਕਲੱਬ ਦੇ ਮੈਂਬਰ ਜੀਵਨ ਜੈਨ, ਰਮੇਸ਼ ਕੁਮਾਰ, ਬਿਮਲ ਜੈਨ, ਵਿਨੈ ਗੁਪਤਾ, BS Dhillon, Gursharan Singh, Munish ਬਾਵਾ, ਰਕੇਸ਼ ਦੁੱਗਲ, ਬਲਜਿੰਦਰ ਪਾਵਾ, ਐਡਵੋਕੇਟ ਅਸ਼ਵਨੀ ਕੁਮਾਰ ਹਾਜ਼ਰ ਸਨ।
ਰੋਟਰੀ ਕਲੱਬ ਗੁਰਾਇਆ ਨੇ ਅੱਜ ਜੋ ਗੁਰਾਇਆਂ ਦੇ ਵਿੱਚ ਖਾਸ ਕਰਕੇ ਘਾਟ ਮਹਿਸੂਸ ਕਰ ਰਹੇ ਸੀਗੇ, ਜਿਮ ਖੋਲ੍ਹੀ ਆ ਔਰ ਇਹਦੇ ਵਿੱਚ ਲੜਕੇ ਤੇ ਲੜਕੀਆਂ ਦੋਨਾਂ ਨੂੰ ਪਹਿਲ ਦਿੱਤੀ ਜਾਵੇਗੀ ਤੇ ਬਹੁਤ ਘੱਟ ਤੋਂ ਘੱਟ ਫੀਸ ਜਿਹੜੀ ਆ ਉਹ 500 ਰੁਪਈਆ ਮਹੀਨਾ ਪਰ ਮਹੀਨਾ ਹੋਵੇਗੀ ਔਰ ਪੂਰੀਆਂ ਇਸ ਕਲੱਬ ਦੇ ਵਿੱਚ ਸਹੂਲਤਾਂ ਦਿੱਤੀਆਂ ਜਾਣਗੀਆਂ ਅਤੇ ਹਰ ਨੌਜਵਾਨ ਨੂੰ ਤੇ ਬਜ਼ੁਰਗ ਨੂੰ ਮੌਕਾ ਦਿੱਤਾ ਜਾਵੇਗਾ ਤਾਂ ਕਿ ਆਪਣੀ ਸਿਹਤ ਦੇ ਮੱਦੇਨਜ਼ਰ ਰੱਖ ਕੇ ਇੱਥੇ ਆ ਕੇ ਸਵੇਰ ਸ਼ਾਮ ਨੂੰ ਉਹ ਮਤਲਬ ਇਹਦਾ ਫਾਇਦਾ ਉਠਾ ਸਕਦੇ ਹਨ। ਮੈਂ ਜਿੱਥੇ ਇਸ ਕਲੱਬ ਦੇ ਮੈਂਬਰਾਂ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਆ, ਮੈਂ ਸਾਰੇ ਮੈਂਬਰਾਂ ਦਾ ਔਰ ਸਾਰੇ ਜਿਨ੍ਹਾਂ ਨੇ ਵੀ ਇੱਥੇ ਦਾਨ ਦਿੱਤਾ ਹੈ, ਉਹਨਾਂ ਦਾ ਬਹੁਤ ਧੰਨਵਾਦੀ ਹਾਂ, ਤਾਂ ਕਿ ਸਾਡੀ ਜਿਹੜੀ ਕਲੱਬ ਆ ਇਹ ਕਾਮਯਾਬ ਹੋਵੇ, ਤਾਂ ਕਿ ਸਾਡੇ ਸ਼ਹਿਰ ਦੇ ਵਾਸੀਆਂ ਨੂੰ ਇਹਦਾ ਲਾਭ ਮਿਲ ਸਕੇ। ਇਹਨਾਂ ਸ਼ਬਦਾਂ ਦੇ ਨਾਲ ਮੈਂ ਧੰਨਵਾਦ ਕਰਦਾ ਹਾਂ। ਜੈ ਹਿੰਦ।
ਪ੍ਰਧਾਨ ਜੀ, ਅੱਜ ਦੇ ਚੀਫ ਗੈਸਟ ਕੌਣ ਸੀਗੇ ਤੇ ਉਦਘਾਟਨ ਕਿਹਨਾਂ ਵੱਲੋਂ ਕੀਤਾ ਗਿਆ?
ਉਦਘਾਟਨ ਕੀਤਾ ਗਿਆ ਜੀ ਹਰਭਜਨ ਸਿੰਘ ਗਰੇਵਾਲ ਜੀ ਤੇ ਬਲਵੀਰ ਸਿੰਘ ਜੀ ਕੈਨੇਡਾ ਵਾਲੇ ਵੀ ਸ਼ਾਮਲ ਹੋਏ ਆ ਤੇ ਗੁਰਾਇਆਂ ਦੇ ਪਤਵੰਤੇ ਸੱਜਣ ਵੀ ਸ਼ਾਮਲ ਹੋਏ ਆ ਔਰ ਮੈਂ ਇਹਨਾਂ ਸਾਰਿਆਂ ਦਾ ਬੜਾ ਧੰਨਵਾਦੀ ਹਾਂ। ਔਰ ਗਰੇਵਾਲ ਸਾਹਿਬ ਨੇ 21,000 ਰੁਪਈਆ ਦੇ ਕੇ ਸਾਡੀ ਕਲੱਬ ਦਾ ਮਾਣ ਵਧਾਇਆ ਆ, ਤਾਂ ਕਿ ਅੱਗੇ ਤੋਂ ਵੀ ਅਸੀਂ ਆਸ ਕਰਦੇ ਹਾਂ ਕਿ ਇੱਦਾਂ ਦਾ ਯੋਗਦਾਨ ਇਹ ਦਾਨੀ ਸੱਜਣ ਪਾਉਂਦੇ ਰਹਿਣ, ਤਾਂ ਕਿ ਸਾਡੀ ਜਿਹੜੀ ਕਲੱਬ ਆ ਉਹ ਲੋਕਾਂ ਦੀ ਸੇਵਾ ਕਰਦੀ ਰਹੇ। ਡਿਸਟ੍ਰਿਕਟ ਗਵਰਨਰ ਗਾਂਧੀ ਸਾਹਿਬ ਜੀ ਸਾਡੇ ਇਸ ਮੌਕੇ ਦੇ ਵਿੱਚ ਸ਼ਾਮਲ ਹੋਏ ਆ। ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ ਹਾਂ। ਜੈ ਹਿੰਦ।